ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬੀਓ ਕੁਝ ਗੱਲਾਂ ਤੁਹਾਡੇ ਦੇ ਨਾਲ ਕਰਨੀਆਂ ਚਾਹੁੰਦਾ ਔਰ ਇੱਕ ਸੁਨੇਹਾ ਵੀ ਇਸ ਵੀਡੀਓ ਰਾਹੀਂ ਤੁਹਾਨੂੰ ਦੇਣਾ ਚਾਹੁੰਦਾ। ਪੰਜਾਬ ਦੇ ਉੱਤੇ ਜ਼ਬਰ ਤੇ ਜ਼ੁਲਮ ਦੀਆਂ ਹਮੇਸ਼ਾ ਹਨੇਰੀਆਂ ਝੁੱਲੀਆਂ, ਪਰ ਜਿਵੇਂ ਹੜ੍ਹਾਂ ਦੀ ਮਾਰ ਪਹਿਲਾਂ ਪਈ, ਇਸ ਤੋਂ ਬਾਅਦ ਆਹ ਜਿਹੜਾ ਦਰਿੰਦਗੀ ਭਰਿਆ ਮਾਹੌਲ ਹੁਣ ਬਣਿਆ, ਅਸਲ ਵਿੱਚ ਇਹ ਚੱਲ ਤਾਂ ਕਾਫੀ ਸਮੇਂ ਤੋਂ ਰਿਹਾ, ਜਿਵੇਂ ਪ੍ਰਵਾਸੀਆਂ ਦੀ ਪੰਜਾਬ ਦੇ ਵਿੱਚ ਆਮਦ ਔਰ ਨਜਾਇਜ਼ ਕਬਜ਼ੇ, ਉਸ ਤੋਂ ਬਾਅਦ ਆਹ ਜਿਹੜਾ ਮਾਹੌਲ ਹੁਣ ਇਸ ਵਕਤ ਬਣਿਆ, Hoshiarpur ਵਾਲੀ ਘਟਨਾ ਨੇ ਸਾਰਿਆਂ ਦਾ ਦਿਲ ਕੰਬਾ ਕੇ ਰੱਖ ਦਿੱਤਾ। ਇੱਕ ਪ੍ਰਵਾਸੀ ਨੇ 5 ਸਾਲ ਦਾ ਬੱਚਾ, ਔਰ ਜਿਹਨੂੰ ਬਿਆਨ ਵੀ ਨਹੀਂ ਕੀਤਾ ਜਾ ਸਕਦਾ ਉਸ ਘਟਨਾ ਨੂੰ, ਕਿ ਉਹ ਬੱਚੇ ਨੂੰ ਵਰਗਲਾ ਕੇ ਪਹਿਲਾਂ ਲੈ ਜਾਂਦਾ ਹੈ, ਫਿਰ ਉਹਦੇ ਨਾਲ ਦੁਸ਼ਕਰਮ ਕਰਦਾ ਹੈ, ਫਿਰ ਉਹਦੇ ਗੁਪਤ ਅੰਗ ਵਿੱਚ ਉਹ ਰਾਡ ਦੇ ਦਿੱਤੀ ਜਾਂਦੀ ਹੈ। ਬੱਚਾ ਕੁਰਲਾਇਆ, ਚੀਕਿਆ ਹੋਏਗਾ, ਫਿਰ ਉਹਦੇ ਸਿਰ ਵਿੱਚ ਇੱਟ ਜਾਂ ਰੋੜਾ ਮਾਰਿਆ ਹੈ, ਉਪਰੰਤ ਉਹਦੀ ਕੈਪਰੀ ਦੇ ਨਾਲ ਹੀ ਉਹਦਾ ਗਲਾ ਘੁੱਟ ਦਿੱਤਾ। ਉਹਦੀ ਲਾਸ਼ ਸ਼ਮਸ਼ਾਨ ਘਾਟ ਵਿੱਚੋਂ ਮਿਲੀ ਉਸੇ ਹਾਲਤ ਵਿੱਚ। ਹੁਣ ਤੁਸੀਂ ਅੰਦਾਜ਼ਾ ਲਾਓ ਵੀ ਕੈਸਾ ਪਾਪੀ ਦਿਲ ਹੋਊਗਾ, ਕਿੱਦਾਂ ਦਾ ਇਹਦਾ ਪੱਥਰ ਦਿਲ ਹੋਊਗਾ ਇੱਕ ਭਈਏ ਦਾ, ਪ੍ਰਵਾਸੀ ਦਾ, ਜਿਹਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਮੈਂ ਸੁਣਿਆ ਕਿ ਉਹ ਬੱਚੇ ਦੀ ਜਿਹੜੀ ਜੀਭ ਹੈ, ਉਹ ਦੰਦਾਂ ਦੇ ਵਿੱਚ ਆ ਚੁੱਕੀ ਸੀ। ਕਿੰਨਾ ਕੁਰਲਾਇਆ ਹੋਏਗਾ, ਤੜਫਿਆ ਹੋਊਗਾ। ਇੱਕ ਵਾਰੀ ਇਸ ਪਾਸੇ ਜਰਾ ਸੋਚ ਕੇ ਵੇਖੋ। ਇਹਨਾਂ ਦੀਆਂ ਨਿੱਤ ਦੀਆਂ ਘਟਨਾਵਾਂ ਨੇ, ਇਹ ਕੋਈ ਨਵੀਂ ਘਟਨਾ ਨਹੀਂ ਹੈ, ਹੋਰ ਵੀ ਘਟਨਾਵਾਂ ਪਹਿਲਾਂ ਬਹੁਤ ਨੇ। ਹੁਣ ਆਹ ਜਲੰਧਰ ਦੀ ਘਟਨਾ ਨਿਕਲੀ, ਪਤਾ ਨਹੀਂ ਕਿੱਥੋਂ ਕਿੱਥੋਂ ਦੀਆਂ ਨੇ। ਪਹਿਲੀ ਗੱਲ ਤਾਂ ਇਹ ਹੈ, ਜਿੱਥੇ ਇਹਨਾਂ ਦਰਿੰਦਿਆਂ ਨੂੰ ਪੰਜਾਬ ਚੋਂ ਕੱਢਣਾ ਤਾਂ ਜ਼ਰੂਰੀ ਹੋਈ ਆ, ਪਰ ਮੈਂ ਇਸ ਤੋਂ ਪਹਿਲਾਂ ਕਹਿੰਦਾ ਪੰਜਾਬੀਓ, ਕੁਛ ਆਪਣੀਆਂ ਵੀ ਗਲਤੀਆਂ ਨੇ।
ਉਹਨਾਂ ਦੀਆਂ ਗਲਤੀਆਂ ਤਾਂ ਹੈ, ਪਰ ਉਹਦੇ ਨਾਲ ਤੁਹਾਡੀਆਂ ਆਪਣੀਆਂ ਵੀ ਕੁਝ ਗਲਤੀਆਂ ਨੇ। ਤੁਸੀਂ ਕਹੋਗੇ ਆਪਣੀਆਂ ਕਿਹੜੀਆਂ ਗਲਤੀਆਂ ਨੇ? ਆਪਣੀਆਂ ਵੀ ਗਲਤੀਆਂ। ਇਹਨਾਂ ਨੂੰ ਲਿਆਉਣ ਵਾਲਾ ਕੌਣ ਹੈ? ਤੁਸੀਂ ਹੈ। ਟਰਾਲੀਆਂ ਭਰ ਭਰ ਕੇ ਰੇਲਵੇ ਸਟੇਸ਼ਨਾਂ ਤੋਂ ਇੱਕ ਦੂਜੇ ਤੋਂ ਮੋਹਰੇ ਹੋ ਕੇ, ਮੈਂ ਟਰਾਲੀ ਭਰ ਕੇ ਲੈਣੀ ਪਹਿਲਾਂ ਇਹਨਾਂ ਦੀ, ਮੈਂ ਲੈਣੀ। ਫਿਰ ਲਾਲਚ ਦੇ ਕੇ ਲਿਆਉਂਦੇ ਇਹਨਾਂ ਨੂੰ ਆਪਣੇ ਸੁੱਖ ਲਈ, ਉਹ ਆਪਣੇ ਸੁੱਖ ਲਈ ਆਉਂਦੇ, ਤੁਸੀਂ ਆਪਣੇ ਸੁੱਖ ਲਈ ਲੈ ਕੇ ਆਏ ਕਿ ਸ਼ਰਾਬ ਵੀ ਦੇਵਾਂਗੇ, ਰੋਟੀ ਪਾਣੀ ਸਭ ਕੁਛ ਖੁੱਲ੍ਹਾ ਦੇਵਾਂਗੇ, ਰਿਹਾਇਸ਼ ਵੀ ਦੇਵਾਂਗੇ। ਵੀ ਲਾਣਾ ਇਕੱਠਾ ਹੋ ਕੇ ਲਿਆਉਂਦੇ ਤੁਸੀਂ। ਚਲੋ, ਕਿਸੇ ਨਾ ਕਿਸੇ ਹੱਦ ਤੱਕ ਜਦੋਂ ਤੁਸੀਂ ਲਿਆਂਦੇ ਸੀਗੇ ਕੰਮਾਂ ਕਾਰਾਂ ਵਾਸਤੇ, ਤੇ ਵਾਪਸ ਹੋ ਜਾਂਦੇ ਸੀਗੇ, ਕੰਮ ਕਰਨਾ, ਵਾਪਸ ਹੋ ਜਾਣਾ। ਫਿਰ ਤੁਸੀਂ ਕੀ ਕੀਤਾ? ਹੋਰ ਗਲਤੀਆਂ ਕਿਹੜੀਆਂ ਸੀਗੀਆਂ? ਨਹੀਂ, ਵਾਪਸ ਹੋਣ ਦੀ ਲੋੜ ਨਹੀਂ, ਆਪਣੇ ਸੁੱਖ ਵਾਸਤੇ। ਕੋਈ ਕਹਿੰਦਾ ਮੈਂ 20 ਭਈਏ ਰੱਖੇ ਵੇ, ਕੋਈ ਕਹਿੰਦਾ 15 ਰੱਖੇ ਵੇ ਮੋਟਰ ਦੇ ਉੱਤੇ। ਮੋਟਰ ਤੋਂ ਬਾਅਦ ਹੌਲੀ ਹੌਲੀ ਘਰਾਂ 'ਚ ਵਾੜ ਲਏ ਤੁਸੀਂ। ਘਰਾਂ 'ਚ ਵਾੜ ਕੇ ਕੀ ਕੀਤਾ? ਘਰਾਂ 'ਚ ਵੜ ਗਏ, ਪਰ ਫਿਰ ਇਹ ਘਰਾਂ 'ਚ ਵੜਦੇ ਵੜਦੇ ਤੁਹਾਡੇ ਦਰਵਾਜ਼ਿਆਂ ਵੱਲ ਨੂੰ ਤੁਰ ਪਏ, ਅੰਦਰ ਨੂੰ ਹੱਥ ਅੰਦਰ ਨੂੰ ਵਧਾਉਣਾ ਸ਼ੁਰੂ ਕਰ ਦਿੱਤਾ। ਸਮਝਦੇ ਹੋਵੋਗੇ ਗੱਲ। ਔਰ ਫਿਰ ਇਹਨੇ ਪੱਕੇ ਡੇਰੇ ਜਮਾ ਲਏ, ਆਪਣੇ ਪਰਿਵਾਰਾਂ ਦੇ ਪਰਿਵਾਰ ਲਿਆਂਦੇ। ਤੁਸੀਂ ਆਪਣਾ ਸੁੱਖ ਦੇਖਿਆ, ਉਹਨੇ ਆਪਣਾ ਦੇਖਿਆ। ਲਿਆਉਣ ਵਾਲੇ ਕੌਣ ਹੈ? ਖੁਦ ਆਪ ਲਿਆ ਕੇ ਪੱਕੇ ਡੇਰੇ ਜਮਵਾ ਲਏ ਨਾ। ਆਪ ਵਿਹਲੜ ਹੋ ਗਏ ਤੇ ਇਹ ਪੰਜਾਬ ਦੀ ਹਿੱਕ ਤੇ ਲਿਆ ਕੇ ਬਿਠਾ ਦਿੱਤੇ, ਗੰਦ ਇਕੱਠਾ ਕਰਤਾ। ਇਹਨੇ ਵੇਖ ਲਿਆ ਪੰਜਾਬ ਦੇ ਵਿੱਚ ਪੈਰ ਜਮਾਣੇ ਸੌਖੇ ਆ, ਕੰਮ ਸ਼ੁਰੂ ਕਰਤੇ। ਪਹਿਲਾਂ ਤਾਂ ਵੱਢ ਵਢਾਈ ਨੂੰ ਲਿਆਂਦੇ ਤੇ ਕਦੇ ਕਣਕ ਦੀ, ਕਦੇ ਝੋਨੇ ਦੀ, ਵਾਪਸ ਹੋ ਜਾਂਦੇ ਤੇ ਸਰ ਜਾਂਦਾ ਤਾਂ ਚਲੋ ਲੇਬਰ ਲਿਆਣੀ ਆ, ਲਿਆਣੀ ਆ, ਵਾਪਸ ਹੋ ਜਾਵੇ, ਕੋਈ ਗੱਲ ਨਹੀਂ, ਇਸ ਤਰ੍ਹਾਂ ਚੱਲਦਾ ਸਾਰਾ। ਪਰ ਫਿਰ ਇਹਨੇ ਪੱਕੇ ਡੇਰੇ ਜਮਾ ਲਏ। ਪੱਕੇ ਡੇਰੇ ਜਮਾ ਕੇ ਗਿਣਤੀ ਵੱਧਦੀ ਜਾਂਦੀ ਆ। ਜਿੱਥੇ ਗਿਣਤੀ ਇਹਨਾਂ ਦੀ ਬਹੁਤਾਤ ਵਿੱਚ ਆਕੀ ਹੋਏ ਪਏ ਆ, ਖੰਘਣ ਨਹੀਂ ਦਿੰਦੇ ਅਗਲੇ। ਫਿਰ ਗੰਦ ਖਾਣਾ ਸ਼ੁਰੂ ਕੀਤਾ, ਤੁਹਾਨੂੰ ਗੰਦ ਨੂੰ ਲਾਇਆ। ਆਹ ਜਿਹੜੇ ਕੁਲਚੇ, ਗੋਲ ਗੱਫੇ, ਉਹ ਮਜ਼ਾਰੀ ਵਾਲੇ ਵੀਰ ਓਂਕਾਰ ਨਾਲ ਪਾਈ ਸੀ ਨਾ ਵੀਡੀਓ ਕੋਲ ਸਾਡੇ ਲਾਗੇ ਦੀ ਸੁਖਸਾਲਾਂ ਦੀ। ਉਹ ਕਰਤੂਤ ਦੇਖ ਕੇ ਵੀ ਜੇ ਤੁਸੀਂ ਖਾਈ ਜਾਓਗੇ, ਮੈਂ ਕਹਿੰਦਾ ਲੱਖ ਲਾਹਨਤ ਤੁਹਾਨੂੰ, ਜੇ ਹਜੇ ਵੀ ਤੁਸੀਂ ਨਾ ਟਲੇ, ਆਪਣੇ ਬੱਚਿਆਂ ਨੂੰ ਨਾ ਰੋਕਿਆ ਇਹਨਾਂ ਕੋਲ ਖਾਣੇ ਤੋਂ। ਉਹ ਸਾਰਾ ਉਹਨੇ ਸੀਨ ਦੱਸਿਆ, ਕਿਵੇਂ ਗਲਦਾ, ਪੂੰਝਦਾ, ਕੱਛਾਂ ਪੂੰਝਦਾ ਜਿਸ ਪਰਨੇ ਦੇ ਨਾਲ, ਉਹਦੇ ਨਾਲ ਹੀ ਕੌਲੀਆਂ ਸਾਫ਼ ਕਰਦਾ, ਉੱਥੇ ਹੀ ਬਾਂਹ ਫਿਰ ਠੋਕਦਾ ਉਹਦੇ ਵਿੱਚ, ਮਟਕੀ ਵਿੱਚ, ਜਿਹਦੇ ਗੋਲ ਗੱਫੇ ਤਿਆਰ ਕਰਦਾ। ਹੱਦ ਹੋ ਗਈ, ਤੁਸੀਂ ਖਾਈ ਜਾਂਦੇ ਆ। ਅਖੇ ਇੱਦਾਂ ਦਾ ਪਾਣੀ ਨਹੀਂ ਕੋਈ ਤਿਆਰ ਕਰਦਾ ਜਿੱਦਾਂ ਦੇ ਇਹ ਪਾਣੀ ਤਿਆਰ ਕਰਦੇ। ਉਹਨਾਂ ਅਸਲੀਅਤ ਤੁਹਾਡੇ ਸਾਹਮਣੇ ਦੱਸੀ, ਅਸਲੀਅਤ ਆ 100% ਸੱਚ। ਉਹ ਸਾਡੀ ਬਹੁਤ ਵਧੀਆ ਬੰਦਾ ਹੈ, ਯੂਨੀਅਨ 'ਚ ਕੰਮ ਕਰਦਾ, ਉਹ ਜੋ ਇਸ ਟਾਈਮ ਕਰ ਲਿਆ, ਉਹ ਸਮਾਜ ਦੇ ਲਈ ਪ੍ਰਤੀ ਵਧੀਆ ਕਰ ਰਿਹਾ, ਚੰਗਾ ਸੁਨੇਹਾ ਦੇ ਰਿਹਾ। ਫਿਰ ਅੱਛਾ, ਇਹ ਗੰਦ ਖਾਣ ਨੂੰ ਤੁਸੀਂ ਆਪਣੇ ਬੱਚੇ ਲਾਤੇ ਇੱਧਰ ਨੂੰ। ਮੈਂ ਤਾਂ ਪਹਿਲਾਂ ਇਹ ਬੇਨਤੀ ਕਰਦਾ, ਕਸੂਰ ਆਪਣੇ ਵੀ ਹੈ। ਹੁਣੀ ਤਾਂ ਡੇਰੇ ਜਮਾ ਲਏ, ਉਹਨੀ ਮੌਕਾ ਦੇਖਿਆ, ਪਰ ਸਭ ਤੋਂ ਵੱਡੇ ਕਸੂਰ ਆਪਣੇ ਵੀ। ਵੀਡੀਓ ਲੰਬੀ ਹੋ ਜਾਣੀ, ਮੈਂ ਕੁਝ ਗੱਲਾਂ ਹੋਰ ਵੀ ਕਰਨੀਆਂ ਚਾਹੁੰਦਾ। ਜਿਵੇਂ ਇੱਥੇ ਸਰਕਾਰਾਂ ਦਾ ਵੀ ਰੋਲ ਸੀ, CM ਦਾ, ਪੰਜਾਬ ਦੇ ਦਾ ਬਿਆਨ ਸੁਣਿਆ ਕਿ ਨਹੀਂ ਜੀ, ਸਾਡੇ ਪੰਜਾਬੀ ਹੋਰ ਸਟੇਟਾਂ ਵਿੱਚ, ਸੂਬਿਆਂ ਵਿੱਚ ਰਹਿੰਦੇ ਆ, ਇੱਦਾਂ ਉੱਦਾਂ। ਜੇ ਸਾਡੇ ਪੰਜਾਬੀ ਰਹਿੰਦੇ ਆ ਤਾਂ ਉਹ ਪੰਜਾਬੀ ਜਿਹੜੇ ਸਾਡੇ ਉੱਥੇ ਰਹਿੰਦੇ ਆ, ਉਹ ਨਜਾਇਜ਼ ਕਬਜ਼ੇ ਨਹੀਂ ਉਹਨੇ ਕੀਤੇ ਹੋਏ, ਜਾਇਜ਼ ਤਰੀਕੇ ਨਾਲ ਰਹਿ ਰਹੇ ਆ। ਯਾਰ, ਇਹਨਾਂ ਦੇ ਥੈਂ ਥਾਂ ਨਜਾਇਜ਼ ਕਬਜ਼ੇ ਆ, ਹੱਦ ਹੋ ਗਈ। ਮੈਂ ਤਾਂ ਸਰਕਾਰ ਤੋਂ ਹੈਰਾਨ ਹਾਂ, ਸਮੇਂ ਦੀਆਂ ਸਰਕਾਰਾਂ ਤੋਂ। ਤੁਸੀਂ ਆਪਣਾ ਰੋਲ ਕਿੱਥੇ ਨਿਭਾਇਆ? ਤੁਹਾਡੇ ਵੀ ਤਾਂ ਫਰਜ਼ ਬਣਦੇ ਸੀਗੇ ਪ੍ਰਸ਼ਾਸਨ ਦੇ। ਕਦੇ ਇਹਨਾਂ ਦੀਆਂ ਦੁਕਾਨਾਂ ਤੇ ਜਾ ਕੇ, ਇਹਨਾਂ ਦੀ ਰੇਹੜੀਆਂ ਤੇ ਜਾ ਕੇ ਇਹਨਾਂ ਦੇ ਸੈਂਪਲ ਲਏ ਵੀ ਗੰਦ ਖਿਲਾ ਰਹੇ ਜਿਹੜੇ ਲੋਕਾਂ ਨੂੰ ਪਰੋਸ ਰਹੇ? ਕਦੇ ਲਿਆ ਸੈਂਪਲ ਇਹਨਾਂ ਦਾ? ਨਹੀਂ ਲਿਆ ਕਦੇ ਵੀ। ਥਾਂ ਥਾਂ ਰੇਹੜੀਆਂ ਲਾਈਆਂ ਵਾ ਨਹੀਂ ਧੱਕੇ ਦੇ ਨਾਲ। ਹੈਂ? ਆਪਣਾ ਕੋਈ ਪੰਜਾਬੀ ਉੱਥੇ ਰੇਹੜੀ ਲਾਉਂਦਾ ਤੇ ਲਾਣ ਨਹੀਂ ਦਿੰਦੇ। 50 ਘਟਨਾਵਾਂ ਹੋਈਆਂ ਮੋਜੋਵਾਲ ਦੇ ਕੋਲ, ਸਾਡੇ ਸਾਹਮਣੇ ਦੀ ਆ, ਹੋਰ ਕਈ ਘਟਨਾਵਾਂ ਐਸੀਆਂ ਮਿਲ ਜਾਣਗੀਆਂ। ਨੂਰਪੁਰ ਵਿੱਚ ਵੀ ਇਸ ਤਰ੍ਹਾਂ ਹੋਇਆ ਸੀਗਾ, ਜਦੋਂ ਪੰਜਾਬੀ ਨੇ ਰੇਹੜੀ ਲਾਈ, ਇਹ ਰੋਕਦੇ ਸੀ। ਫਿਰ ਅਨੰਦਪੁਰ ਸਾਹਿਬ ਪਾਵਨ ਪਵਿੱਤਰ ਧਰਤੀ, ਸਾਡੇ ਨਜ਼ਦੀਕ, ਸਾਡੀ ਪਾਵਨ ਧਰਤੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜ਼ਰ ਖਰੀਦ ਆ ਉਹਨਾਂ ਦੀ। ਉਸ ਪਾਵਨ ਪਵਿੱਤਰ ਧਰਤੀ ਤੇ ਇੱਕ ਗੰਦ ਲਿਆ ਕੇ ਬਹਿ ਗਿਆ, ਬਿਠਾ ਲਿਆ। ਥਾਂ ਥਾਂ ਰੇਹੜੀਆਂ, ਸੜਕਾਂ ਇਹਨਾਂ ਨੇ ਬਲੌਕ ਕੀਤਾ ਹੋਇਆ। ਕਦੇ ਕੋਸ਼ਿਸ਼ ਕੀਤੀ ਵੀ ਸੜਕਾਂ ਦੇ ਉੱਪਰ ਰੇਹੜੀਆਂ ਲਾਣੀਆਂ ਬੰਦ ਕਰੋ, ਇੱਕ ਜਗ੍ਹਾ ਲਾਓ ਜਿੱਥੇ ਲਾਣੀਆਂ, ਔਰ ਜਿੱਥੇ ਲਾਓਗੇ ਉੱਥੇ ਇਹਨਾਂ ਦੇ ਪ੍ਰੂਫ ਲਏ ਜਾਣ, ਪ੍ਰੂਫ ਲੈ ਕੇ ਇਹਨਾਂ ਦੀਆਂ ਰੇਹੜੀਆਂ ਲਾਈਆਂ ਜਾਣ, ਤਾਂ ਜੋ ਕੋਈ ਘਟਨਾ ਕਰਦੇ ਆ ਸਰਕਾਰ ਨੂੰ ਪਤਾ ਹੋਵੇ, ਥਾਣੇ ਵਿੱਚ ਪਤਾ ਹੋਵੇ। ਥਾਂ ਥਾਂ ਰੇਹੜੀਆਂ ਲਾਈਆਂ, ਸੜਕਾਂ ਸਾਰੇ ਬਲੌਕ ਕੀਤੀਆਂ। ਕਦੇ ਪ੍ਰਸ਼ਾਸਨ ਪੁੱਛ ਗਿਆ ਇਸ ਪਾਸੇ? ਫਰਜ਼ ਨਹੀਂ ਬਣਦਾ? DC ਦਾ ਫਰਜ਼ ਬਣਦਾ, ਪ੍ਰਸ਼ਾਸਨ ਦਾ, ਸਰਕਾਰ ਦਾ ਕੋਈ ਫਰਜ਼ ਹੁੰਦਾ ਨਾ। ਕਦੇ ਸਰਕਾਰ ਨੇ ਇਸ ਪਾਸੇ ਨੂੰ ਧਿਆਨ ਦਿੱਤਾ? ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੀ ਸਾਫ਼ ਸਫਾਈ ਨੂੰ ਪਿੱਛੇ ਜਿਹੇ ਕਰੇ ਸੀਗੇ, ਰੰਗ ਢੰਗ ਠੀਕ ਆ, ਸਾਫ਼ ਸਫਾਈ ਹੋਣੀ ਚਾਹੀਦੀ ਹੈ, ਪਰ ਹੈ ਨਹੀਂ ਹੋਈ ਸਾਫ਼ ਸਫਾਈ, ਬਹੁਤ ਗੰਦ ਪਿਆ ਉੱਥੇ ਅਜੇ ਵੀ, ਦਿਖਾ ਦਿਆਂਗਾ। ਮੈਨੂੰ ਮਾਫ਼ ਕਰਨਾ, ਜਿਹੜੀ ਸੱਚਾਈ ਮੈਂ ਕਹਿਣੀ ਚਾਹੁੰਦਾ, ਸਰਕਾਰਾਂ ਦੇ ਵੀ ਕੁਝ ਫਰਜ਼ ਬਣਦੇ ਆ। ਸਰਕਾਰਾਂ ਦੇ ਫਰਜ਼, ਉੱਥੇ ਸਰਕਾਰ ਬਿਲਕੁਲ ਫੇਲ ਹੋਈ। ਹੁਣ ਇਹੀ ਸਰਕਾਰ ਨਹੀਂ, ਪਹਿਲੀਆਂ ਵੀ ਫੇਲ ਹੋਈਆਂ। ਨਜਾਇਜ਼ ਕਬਜ਼ੇ ਕਰ ਲਏ ਨਹੀਂ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ। ਜਦੋਂ ਜਾਂਦੇ ਹਾਂ ਦਸ਼ਮੇਸ਼ ਅਕੈਡਮੀ ਵੱਲ ਨੂੰ, ਨਹਿਰ ਦੇ ਉਰਲੇ ਪਾਸੇ ਸੱਜੇ ਖੱਬੇ ਦੋਨਾਂ ਪਾਸੇ ਕਬਜ਼ੇ ਜਮਾਏ ਵੇ, ਪੱਕੇ ਪੱਕੇ ਕਬਜ਼ੇ ਜਮਾਏ, ਪਰਿਵਾਰਾਂ ਦੇ ਪਰਿਵਾਰ ਬੈਠੇ। ਉਹ ਤੁਹਾਡਾ ਉੱਥੇ ਇੱਕ ਪੰਜਾਬੀ ਬਹਿ ਜਾਏ, ਜਦ ਹੀ ਕਹਿੰਦੇ ਵੀ ਨਹੀਂ ਵੀ ਨਜਾਇਜ਼ ਕਬਜ਼ਾ ਕਰ ਲਿਆ। ਇਹ ਪਰਿਵਾਰਾਂ ਦੇ ਪਰਿਵਾਰ ਗੰਦ ਬੈਠੇ ਉੱਥੇ। ਕਦੇ ਕੀਤੀ ਇਹਦੀ ਕੋਈ ਤਫਤੀਸ਼ ਵੀ ਨਹੀਂ ਬੈਠਣੇ ਚਾਹੀਦੇ, ਨਜਾਇਜ਼ ਕਬਜ਼ੇ ਨਹੀਂ ਹੋਣੇ ਚਾਹੀਦੇ, ਠਾਲੋ ਇਹਨਾਂ ਨੂੰ?
ਕਦੇ ਕਿਸੇ ਨੇ ਨਹੀਂ ਸੋਚਿਆ ਇਸ ਚੀਜ਼ ਬਾਰੇ, ਕਦੇ ਸਰਕਾਰ ਨੇ ਨਹੀਂ ਕਦੇ ਇੱਧਰ ਧਿਆਨ ਦਿੱਤਾ। ਹੁਣ ਬਿਆਨ ਬੜੀ ਛੇਤੀ ਦੇ ਦਿੱਤਾ। ਉਹ ਤੋਂ ਬਾਅਦ ਜਿੰਨੀਆਂ ਰੇਹੜੀਆਂ ਲੱਗੀਆਂ ਨਜਾਇਜ਼ ਤਰੀਕੇ ਦੇ ਨਾਲ, ਪੁਲਾਂ ਦੇ ਕੋਲ ਥਾਂ ਥਾਂ ਤੇ ਨਜਾਇਜ਼ ਗਲਤ ਤਰੀਕੇ ਨਾਲ ਬੈਠੇ ਆ, ਕੋਈ ਜਾਇਜ਼ ਤਰੀਕੇ ਨਾਲ ਨਹੀਂ ਬੈਠੇ, ਨਜਾਇਜ਼ ਕਬਜ਼ੇ ਕੀਤੇ ਹੋਏ, ਗੰਦ ਇਕੱਠਾ ਕੀਤਾ ਵਾ। ਸੋ ਇਸ ਕਰਕੇ ਮੇਰੀ ਸਰਕਾਰ ਨੂੰ ਵੀ ਬੇਨਤੀ ਹੈ, ਇੱਧਰ ਧਿਆਨ ਦਿਓ ਸਖਤੀ ਦੇ ਨਾਲ। ਇਹ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ ਦੇ ਕੰਮ ਨਹੀਂ ਹੈ, ਤੁਹਾਡੇ ਵੀ ਕੁਝ ਕੰਮ ਬਣਦੇ ਨੇ, ਤੁਹਾਡੇ ਵੀ ਕੁਝ ਫਰਜ਼ ਬਣਦੇ ਨੇ। ਆਹ ਥਾਂ ਥਾਂ ਜਿਹੜੀਆਂ ਰੇਹੜੀਆਂ ਲਾਈਆਂ ਵਾ, ਹੈ ਇਹਨਾਂ ਦੇ ਕੋਲ ਕੋਈ ਪ੍ਰੂਫ? ਕੋਈ ਹੈ ਕੋਈ ਇਹਨਾਂ ਦੇ ਕੋਲ ਸਿਸਟਮ? ਜਦੋਂ ਘਟਨਾ ਕਰ ਜਾਂਦੇ ਨੇ, ਫਿਰ ਲੱਭੀ ਜਾਂਦੀ ਹੈ, ਪ੍ਰਸ਼ਾਸਨ ਲੱਭੀ ਜਾਂਦਾ, ਪੁਲਿਸ ਲੱਭੀ ਜਾਂਦੀ ਹੈ, ਮਿਲਦੇ ਨਹੀਂ ਜੀ। ਘਟਨਾ ਕਰਕੇ ਨਿਕਲ ਜਾਂਦੇ ਅਗਲੇ, ਅੱਗੇ ਪਿੱਛੇ ਹੋ ਜਾਂਦੇ। ਸੋ ਮੇਰੀ ਬੇਨਤੀ ਹੈ, ਪਿੰਡਾਂ ਦੇ ਵਿੱਚ ਹੁਣ ਪੰਜਾਬ ਦੇ ਲੋਕ ਕਿਉਂ ਭੜਕੇ? ਪਾਣੀ ਸਿਰ ਤੋਂ ਟੱਪ ਗਿਆ ਤਾਂ ਭੜਕੇ ਲੋਕ, ਨਹੀਂ ਨਹੀਂ ਭੜਕਣਾ ਸੀ ਲੋਕਾਂ ਨੇ, ਚੱਲੀ ਜਾਂਦਾ ਸੀ ਕੰਮ, ਪਾਣੀ ਸਿਰ ਤੋਂ ਲੰਘ ਗਿਆ। ਇਹ ਤੁਹਾਡੀਆਂ ਧੀਆਂ ਭੈਣਾਂ ਤੱਕ ਉਤਰ ਗਏ, ਬੱਚਿਆਂ ਤੱਕ ਹੋ ਗਏ। ਯਾਰ, ਬੱਚੇ ਕਤਲ ਕਰਨ ਤੱਕ, ਕਿੰਨੀਆਂ ਦਰਦਨਾਕ, ਖੌਫਨਾਕ ਕਹਾਣੀਆਂ ਇਹ ਤੁਹਾਡੇ ਮੂਹਰੇ ਆ। ਇੱਕ ਨਹੀਂ, ਬਹੁਤ ਘਟਨਾਵਾਂ। ਇਹਨਾਂ ਅੰਦਰ ਦਰਦ ਕੋਈ ਨਹੀਂ ਹੁੰਦਾ, ਇਹ ਗੱਲ ਯਾਦ ਰੱਖਿਓ, ਭੁਲੇਖਾ ਤੁਹਾਨੂੰ। ਕੋਈ ਕਹਿੰਦਾ ਮੈਂ 20 ਸਾਲ ਤੋਂ ਰੱਖਿਆ, ਉਹ ਬੜਾ ਸਿਆਣਾ, ਕੋਈ ਕਹਿੰਦਾ ਮੈਂ 10 ਸਾਲ ਤੋਂ, 5 ਸਾਲ ਤੋਂ ਰੱਖਿਆ। ਅੱਜ ਤੁਸੀਂ ਆਪਣੇ ਸੁੱਖ ਵਾਸਤੇ ਕਹੀ ਜਾਂਦੇ ਇਹਨਾਂ ਨੂੰ ਬਈ ਇਹ ਕੋਈ ਸਾਡੇ ਵਾਲਾ ਤਾਂ ਗਲਤ ਨਹੀਂ ਹੈ ਜੀ, ਉਹ ਠੀਕ ਆ। ਉਦੋਂ ਹੀ ਪਤਾ ਲੱਗਣਾ ਜਦੋਂ ਉਹਨੇ ਗਲਤ ਕੰਮ ਕਰ ਦੇਣਾ। ਅਜੇ ਤੁਹਾਡੇ ਲਈ ਠੀਕ ਹੀ ਆ ਸਭ ਕੁਛ। ਸੋ ਇਸ ਕਰਕੇ ਮੈਂ ਬੇਨਤੀ ਕਰਦਾ, ਸੁਚੇਤ ਹੋਵੋ। ਪਹਿਲੀ ਗੱਲ ਇਹ ਹੈ ਬਈ ਮੈਂ ਕਹਿੰਦਾ ਬਈ ਲੜਨ ਦੀ ਵੀ ਲੋੜ ਨਹੀਂ ਹੈ, ਕੁੱਟਮਾਰ ਕਰਨ ਦੀ ਵੀ ਲੋੜ ਨਹੀਂ ਪੈਣੀ ਤੁਹਾਨੂੰ, ਤਰੀਕੇ ਵਰਤ ਲਓ ਸਹੀ। ਪਿੰਡਾਂ ਵਿੱਚ ਜਿਹੜੀ ਇਹਨਾਂ ਦੀ ਆਹ ਕਬਾੜ ਵਾਲੇ ਭਈਏ ਤੁਰੇ ਵੇ ਘੜੀ ਘੜੀ ਲੈ ਕੇ, ਜਿਹਦਾ ਕੋਈ ਪ੍ਰੂਫ ਕੋਈ ਨਹੀਂ ਹੁੰਦਾ, ਆਹ ਲੈ ਲਓ, ਆਹ ਲੈ ਲਓ, ਕਦੇ ਅੰਬ ਲੈ ਕੇ, ਕੁਛ ਕੁਛ ਲੈ ਕੇ ਤੁਰੇ ਵੇ ਆ। ਬੰਦ ਕਰੋ ਇਹਨਾਂ ਨੂੰ ਪਿੰਡਾਂ 'ਚ ਆਉਣਾ। ਆਪਣੇ ਪੰਜਾਬੀ ਭਰਾ ਆਉਂਦੇ ਆ, ਕਿਹੜੇ ਪਿੰਡ ਦਾ ਏ ਤੁਹਾਨੂੰ ਪਤਾ ਹੋਊਗਾ, ਕਿੱਥੋਂ ਦਾ ਏ, ਉਹਦਾ ਪ੍ਰੂਫ ਤੁਹਾਡੇ ਕੋਲ ਹੋਊਗਾ। ਕੱਲ੍ਹ ਨੂੰ ਕੋਈ ਘਟਨਾ ਹੁੰਦੀ, ਇਹਨੂੰ ਫੜ ਸਕਦੇ ਆ। ਇਹਨੂੰ ਕਿਤੇ ਨਹੀਂ ਫੜਿਆ ਜਾ ਸਕਦਾ ਇਹਨੂੰ। ਪਹਿਲਾਂ ਇਹਨਾਂ ਨੂੰ ਪਿੰਡਾਂ 'ਚ ਆਉਣਾ ਬੰਦ ਕਰ ਦਿਓ, ਬਸ ਮਤਾ ਪਾਸ ਕਰੋ। ਉਹ ਤੋਂ ਬਾਅਦ ਪਿੰਡ ਦੇ ਵਿੱਚ ਜ਼ਮੀਨ ਦੇਣੀ ਬੰਦ ਕਰੋ ਇਹਨਾਂ ਨੂੰ, ਜਗ੍ਹਾ ਦੇਣੀ ਬੰਦ ਕਰੋ। ਵਾਸੀ ਕਦੋਂ ਪਿੰਡ ਦਾ ਬਣਦਾ? ਜਦੋਂ ਜਗ੍ਹਾ ਦੇ ਦਿੰਦੇ ਆ ਤੁਸੀਂ, ਜ਼ਮੀਨ ਦੇ ਦਿੰਦੇ ਆ। ਆਧਾਰ ਕਾਰਡ ਬਣਾਉਣੇ, ਵੋਟਰ ਕਾਰਡ ਬਣਾਉਣੇ, ਸਰਪੰਚਾਂ ਨੂੰ ਵੀ ਬੇਨਤੀ ਹੈ, ਪੰਚਾਇਤਾਂ ਨੂੰ, ਇਸ ਪਾਸੇ ਨੂੰ ਬੜੀਆਂ ਢਿੱਲੀਆਂ ਆਉਂਦੀਆਂ ਬਹੁਤਾਤ ਵਿੱਚ ਪੰਚਾਇਤਾਂ। ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਇਹਨਾਂ ਦੇ ਆਧਾਰ ਕਾਰਡ, ਵੋਟਰ ਕਾਰਡ ਬਣਾਉਣੇ ਬੰਦ ਕਰੋ ਪੱਕੇ ਤੌਰ ਤੇ। ਕੱਲ੍ਹ ਨੂੰ ਬਹੁਤ ਮੁਸ਼ਕਲ ਹੋ ਜਾਊਗੀ। ਹਜੇ ਗਿਣਤੀ ਘੱਟ ਹੈ, ਜਦੋਂ ਹੋਰ ਵੱਧ ਜਾਣੀ, ਪ੍ਰਬਲ ਹੋ ਜਾਣੀ, ਉਦੋਂ ਦੇਖਿਓ ਫਿਰ ਕਿਸ ਭਾਅ ਪੈਂਦੀ। ਅੱਜ ਇਹਨਾਂ ਨੂੰ ਛੇੜ ਕੇ ਦੇਖਿਓ, ਗਲ ਨੂੰ ਪੈਣ ਨੂੰ ਕਰਦੇ। ਪਹਿਲਾਂ ਮੰਨਦੇ ਹੀ ਨਹੀਂ ਗੱਲ ਉਹ ਕਦੇ ਤੁਹਾਡੀ। ਤੁਸੀਂ ਕਹੀ ਜਾਓ, ਤੁਹਾਡੀ ਗੱਲ ਨੂੰ ਮੰਨੂਗੇ ਨਹੀਂ, ਟੁੱਟ ਟੁੱਟ ਕੇ ਪਊਗੇ ਉੱਪਰ ਨੂੰ। ਆਹ ਜਿਹੜਾ ਮੌਜੋਵਾਲ ਕੋਲ ਭਈਆ ਧੱਕੇ ਨਾਲ ਪੰਜਾਬੀ ਨੂੰ ਕਹਿ ਰਿਹਾ ਸੀ, ਇੱਥੇ ਰੇਹੜੀ ਨਹੀਂ ਲਾਣ ਦੇਣੀ। ਜਦੋਂ ਉਹਨੂੰ ਕਿਹਾ, ਕਿਵੇਂ ਗਲ ਨੂੰ ਪੈਂਦਾ ਸੀ ਉਹ ਵੀਡੀਓ ਤੁਸੀਂ ਦੇਖੀ ਹੋਣੀ। ਸੋ ਇਸ ਕਰਕੇ ਪਿੰਡਾਂ 'ਚ ਐਂਟਰੀ ਬੰਦ ਕਰੋ, ਜ਼ਮੀਨ ਦੇਣੀ ਇਹਨਾਂ ਨੂੰ ਬੰਦ ਕਰੋ, ਵੋਟਰ ਕਾਰਡ, ਆਧਾਰ ਕਾਰਡ ਇਹਨਾਂ ਦੇ ਬਣਾਉਣੇ ਬੰਦ ਕਰੋ, ਇਹਨਾਂ ਕੋਲ ਖਾਣਾ ਬੰਦ ਕਰੋ। ਬੱਚਿਆਂ ਨੂੰ ਆਪਣੇ ਨੂੰ ਕਹਿ ਦਿਓ ਪੱਕੇ ਤੌਰ ਤੇ। ਆਹ ਜਿਹੜੇ ਆਪਣੇ ਸੁਭਾਅ ਬਦਲੋ ਖਾਣ ਪੀਣ ਵਾਲੇ, ਕੁਲਚਿਆਂ ਵਾਲੇ, ਜਿਹੜੇ ਤੁਸੀਂ ਇਹ ਖਾਂਦੇ ਆ ਗੋਲ ਗੱਫੇ, ਕੋਈ ਪੰਜਾਬੀ ਮਿਲਦਾ, ਕੋਈ ਸਾਫ਼ ਸੁਥਰਾ ਬਣਾਉਂਦਾ, ਠੀਕ ਹੈ, ਬਲਕਿ ਆਪਣਾ ਖਾਣਾ ਚੇਂਜ ਕਰੋ, ਗੰਦ ਨਾ ਖਾਓ ਇਹਨਾਂ ਦੇ ਕੋਲੋਂ। ਜਦੋਂ ਤੁਸੀਂ ਖਾਓਗੇ ਨਹੀਂ ਇਹਨਾਂ ਕੋਲੋਂ, ਪਿੰਡਾਂ 'ਚ ਐਂਟਰੀ ਬੰਦ ਹੋ ਜਾਊਗੀ, ਕਬਾੜ ਵਾਲੇ ਬੰਦ ਕਰ ਦੂਗੇ, ਜ਼ਮੀਨ ਦੇਣੀ ਬੰਦ ਕਰ ਦੂਗੇ, ਵੋਟਰ ਕਾਰਡ, ਆਧਾਰ ਕਾਰਡ ਪਿੰਡ ਵਿੱਚ ਬਣਾਉਣੇ ਬੰਦ ਕਰ ਦੂਗੇ। ਬਸ ਆਪਣੇ ਆਪ ਕਹਾਣੀ ਸਾਫ਼ ਹੋ ਜਾਣੀ, ਤੁਰ ਜਾਣੀ। ਠੀਕ ਹੈ, ਕੰਮ ਲਈ ਵਰਤਨੇ ਆ ਤੁਸੀਂ, ਲੇਬਰ ਕੰਮ ਲਈ ਵਰਤਦੇ ਆ, ਕੰਮ ਲਈ ਲੇਬਰ ਲਿਆਓ ਤੇ ਉਹਨੂੰ ਵਾਪਸ ਕਰੋ। ਜਿਨ੍ਹਾਂ ਨੇ ਆਪਣੇ ਘਰਾਂ ਵਿੱਚ ਰੱਖੇ ਨੇ, ਜਿਹੜੇ ਲੋਕ ਮੰਨਦੇ ਨਹੀਂ, ਜਿੱਦੀ ਬਹੁਤ ਆ ਸਾਡੇ ਬੰਦੇ ਹਜੇ ਵੀ, ਉਹਨਾਂ ਨੂੰ ਬਹੁਤ ਪਿਆਰ ਜਾਗਦਾ। ਉਹਨਾਂ ਨੂੰ ਬੇਨਤੀ ਹੈ ਕਿ ਪੰਚਾਇਤਾਂ ਉਹਨਾਂ ਕੋਲੋਂ ਜ਼ਿੰਮੇਵਾਰੀ ਲੈਣ ਕਿ ਤੁਹਾਡੀ ਜ਼ਿੰਮੇਵਾਰੀ ਹੋਊਗੀ ਜੇ ਕੋਈ ਘਟਨਾ ਵਾਪਰ ਗਈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ ਹੈ, ਤੁਹਾਡੀ ਜ਼ਿੰਮੇਵਾਰੀ ਹੋਣੀ। ਔਰ ਜੇ ਕੋਈ ਘਟਨਾ ਵਾਪਰ ਗਈ ਤੇ ਥਾਣੇ ਵਿੱਚ ਲਿਖ ਕੇ ਦਿਓ ਕਿ ਇਹਨਾਂ ਦੀ ਜ਼ਿੰਮੇਵਾਰੀ ਹੈ, ਇਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਇਹ ਰੱਖੇ ਸੀ। ਸੋ ਇਸ ਕਰਕੇ ਇਹ ਸਾਰਾ ਕੁਝ ਤਾਂ ਹੋਇਆ ਜਦੋਂ ਪਾਣੀ ਸਿਰ ਤੋਂ ਟੱਪ ਗਿਆ, ਸਿਰਾ ਲੱਗ ਗਈ ਗੱਲ। ਅੱਜ ਪਾਣੀ ਸਿਰ ਤੋਂ ਟੱਪ ਚੁੱਕਿਆ। ਇਸ ਕਰਕੇ ਪੰਜਾਬ ਦੇ ਲੋਕ ਭੜਕੇ ਨੇ, ਆਪਣੇ ਬੱਚਿਆਂ ਵੱਲ ਦੇਖਦੇ ਨੇ ਕਿ ਆ ਬੱਚਿਆਂ ਦੇ ਨਾਲ ਕੀ ਕੁਝ ਹੋਇਆ। ਸੋ ਇਸ ਕਰਕੇ ਭਾਈ ਸਾਰਿਆਂ ਨੂੰ ਮੇਰੀ ਬੇਨਤੀ ਹੈ, ਥੋੜ੍ਹੇ ਸੁਚੇਤ ਹੋਵੋ। ਸਰਕਾਰਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ, ਤੁਹਾਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ ਪੰਜਾਬ ਵਾਸਤੇ, ਕਿਸੇ ਹੋਰ ਬਿਹਾਰੀ ਯੂਪੀ ਦੀ ਸਟੇਟ ਵਾਸਤੇ ਨਹੀਂ ਤੁਹਾਨੂੰ ਚੁਣਿਆ ਵਾ, ਪੰਜਾਬ ਵਾਸਤੇ ਚੁਣਿਆ ਵਾ। ਪੰਜਾਬ ਦੇ ਹਿੱਤ ਦੀ ਗੱਲ ਕਰੋ। ਔਰ ਤੁਹਾਡਾ ਫਰਜ਼ ਬਣਦਾ ਹੈ ਇਹਨਾਂ ਦੀਆਂ ਰੇਹੜੀਆਂ ਤੇ ਜਾ ਕੇ ਛਾਪੇ ਮਾਰਨੇ, ਸੈਂਪਲ ਲੈਣੇ, ਗੰਦ ਪਰੋਸ ਪਰੋਸ ਕੇ ਜਿਹੜਾ ਲੋਕਾਂ ਨੂੰ ਦੇ ਰਹੇ ਆ, ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਉਹ ਇਹਨਾਂ ਦੇ ਨਜਾਇਜ਼ ਕਬਜ਼ੇ ਚੁਕਾਉਣੇ, ਇਹ ਸਰਕਾਰਾਂ ਦੇ ਫਰਜ਼ ਬਣਦੇ ਸੀ, ਅੱਜ ਲੋਕਾਂ ਨੂੰ ਕਰਨੇ ਪੈ ਰਹੇ ਆ। ਸੋ ਪੰਜਾਬੀਓ, ਆਪ ਵੀ ਸੁਚੇਤ ਹੋਵੋ ਥੋੜ੍ਹੇ ਜਿਹੇ। ਪਰ ਜੋ ਇਹ ਘਟਨਾ Hoshiarpur ਵਾਲੀ ਵਰਤੀ ਹੈ, ਇਹਨੇ ਅੰਦਰ ਕੰਬਾ ਕੇ ਰੱਖ ਦਿੱਤਾ ਪਿੰਡਾਂ ਦੀਆਂ ਪੰਚਾਇਤਾਂ ਨੂੰ। ਬਹੁਤਾਤ ਵਿੱਚ ਪੰਚਾਇਤਾਂ ਨੇ ਮਤੇ ਪਾਸ ਕੀਤੇ ਨੇ। ਸੋ ਮੈਂ ਕਹਿੰਦਾ ਲੜਨ ਦੀ ਲੋੜ ਨਹੀਂ, ਤਰੀਕੇ ਸਹੀ ਵਰਤ ਲਓ, ਆਪਣੇ ਆਪ ਇਹ ਭੱਜਣਗੇ। ਠੀਕ ਆ, ਕੰਮ ਲਈ ਆਉਂਦੇ ਆ, ਕੰਮ ਕਰਨ, ਕਰਕੇ ਆਪਣਾ ਜਾਣ, ਗੱਲ ਖਤਮ। ਸੋ ਇਹ ਬੇਨਤੀ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।